ਹਾਈ
ਠੀਕ ਆ, ਮੀਡੀਅਮ ਆ।
ਠੀਕ ਆ, ਮੀਡੀਅਮ ਆ। ਫਾਲੇ ਹੁਣ ਇੱਕੀ ਤੇ ਨਿਕਲਦੇ ਆ ਖੇਤਾਂ ਨੂੰ, ਜਾ ਕੇ ਪਾਉਂਦੇ ਆ ਵਲੋਗ। ਉੱਥੇ ਵੀ ਚੱਲਦਾ ਕੰਮ ਵਾਢੀ ਦਾ ਉੱਧਰ, ਤੇ ਨਾਲੋਂ ਨਾਲ ਵਾਢੀ ਹੋਈ ਜਾਊਗੀ ਨਾਲੋਂ ਨਾਲ। ਆਪਾਂ ਲੈ ਕੇ ਜਾਂਦੇ ਆ ਜਿੱਧਰ ਆਲੂਆਂ ਵਾਸਤੇ ਪਾਉਣੇ ਖੇਤ, ਕਰਦੇ ਆ ਟੈਸਟਿੰਗ। ਕਰ ਲਿਆ ਤਿਆਰ, ਫਾਲੇ ਪਾ ਲਏ, ਉਹ ਕਰ ਲਏ ਇੱਕੀ ਤੇ ਸੈਟਿੰਗ ਜੀ ਕਰਕੇ ਫੇਰ ਕਰਦੇ ਸੂਈ ਲਿਆਉਂਦੇ ਇਹਦੀ ਲਾਲ ਤੇ। ਤੇਲ ਘੱਟ ਆ ਥੋੜ੍ਹਾ ਜਿਹਾ, ਤੇਲ ਪਾਉਣਾ ਪੈਣਾ, ਤੇਲ ਦੇਖਿਆ ਹੀ ਨਹੀਂ। ਤੇ ਪਹਿਲਾ ਹਾਈ, ਪਹਿਲੇ ਹਾਈ 'ਚ ਪਾਉਂਦੇ ਆ। ਸੋਲਾਂ ਸੋਲਾਂ ਸੌ ਆਰਪੀਐਮ ਤੇ ਆ ਪਹਿਲਾ ਹਾਈ।
ਦੂਜਾ ਮੀਡੀਅਮ ਸੋਲਾਂ ਸੌ ਆਰਪੀਐਮ ਆ।
ਦੂਜਾ ਮੀਡੀਅਮ।
ਹੁਣ ਹੁਣ ਇਹ ਉੱਨੀ ਕੁ ਆਰਪੀਐਮ ਤੇ, ਹੁਣ ਨਹੀਂ ਤੋੜੇ। ਪਹਿਲੇ ਹਾਈ ਤੇ ਤੋੜਦਾ ਆਰਪੀਐਮ, ਹੁਣ ਤਾਂ ਉੱਨੀ ਤੇ ਆ। ਦੂਜਾ ਮੀਡੀਅਮ ਕਰਦੇ ਸਟਾਪ। ਲਓ ਜੀ, ਪਹਿਲਾ ਹਾਈ ਪਾਇਆ ਦੁਬਾਰ ਚ ਤੇ ਫੋਰ ਬਾਈ ਫੋਰ ਲੱਗਾ ਵਾ। ਬਾਕੀ ਇਧਰ ਵਾਢੀ ਵੀ ਨਾਲ ਨਾਲ ਚੱਲੀ ਜਾਂਦੀ ਆਪਣੇ ਝੋਨੇ ਦੀ। ਉਹ ਛੱਬੀ ਫੁੱਟ ਅਠਾਈ ਫੁੱਟ ਟਰਾਲਾ ਖੜਾ ਭਰਨ ਨਾਲ ਆਈ ਸਮਝ ਲਓ, ਨੌ ਖੇਤਾਂ 'ਚ ਉਹ ਭਰ ਜਾਣਾ ਹੁਣ। ਤੇ ਇੱਕ ਅਠਾਰਾਂ ਫੁੱਟੀ ਆ ਭਰੀ ਖੜੀ ਆ, ਇਹ ਵੀ ਜਾਊਗੀ। ਤੇ ਅੱਜ ਕਰ ਦੇਣਾ ਕਹਿੰਦੇ ਲਾਲ ਗਰਮ, ਪੂਰਾ ਖੋਲ ਦੇਣਾ ਇੰਜਣ ਅੱਜ। ਦਸ ਖੇਤ ਆ, ਬਾਰਾਂ ਬਾਰਾਂ ਖੇਤ ਹੈਗੇ ਆਪਣੇ ਆਹ ਵਾਲੇ ਆਲੂਆਂ ਦੀ ਬਿਜਾਈ ਲਈ ਜਿਹੜੇ ਵਾਹੁਣੇ ਆ, ਅੱਜ ਵਾਹ ਦੇਣੇ ਸਾਰੇ, ਇਹਨਾਂ ਦੇ ਵਾਹੁਣੇ ਇੱਕੀ ਹਲਾਂ ਨਾਲ।
ਤੇ ਆਪਣੇ ਸਾਰੇ ਆਪਣੇ ਝੋਨੇ ਵਾਲੇ ਸੀ ਖੇਤ, ਸਭ ਤੋਂ ਪਹਿਲਾਂ ਇਹੀ ਵੱਢੇ ਸੀਗੇ। ਤੇ ਤਵੀਆਂ ਨਾਲ ਤੋੜ ਚੋਰ ਪਾਤੀ ਆ ਤੇਰ, ਪਰਾਲੀ ਸਾਰੀ ਦੱਬ ਦੁੱਬ ਹੋ ਗਈ ਥੱਲੇ। ਤੇ ਹੁਣ ਲੱਗਿਆ ਉਹ ਫਾਲਿਆਂ ਨਾਲ ਪਾਉਣ। ਪਾਇਆ ਉਹ ਇੱਕੀ ਹਲ ਮਾਰਦਾ ਝੋਟਾ ਜੀ ਹੋਰ ਭਾਈ ਖੁੱਲੂਗਾ ਹੌਲੀ ਹੌਲੀ ਹੋਰ। ਵੈਸੇ ਹੈ ਜੇ ਦੇਖਿਆ ਜਾਵੇ ਤਾਂ ਪੰਦਰਾਂ ਹਲ ਬੈਸਟ ਆ ਇਹਦੇ ਵਾਸਤੇ, ਤੇ ਇੱਕੀ ਤਾਂ ਚੱਲ ਸੀਗਾ, ਚੱਲ ਦੇਖਦੇ ਆ ਜ਼ੋਰ ਪਰਖ ਕੇ ਅੱਜ ਇਹਦਾ। ਬਾਕੀ ਆ ਪਰਾਲ ਜੀ ਸੀ ਜਿੰਨੀ ਕੁ ਬਾਹਰ ਕੱਢਤੀ ਆ, ਤੇ ਬਾਰਾਂ ਤੇਰਾਂ ਖੇਤ ਆ ਹੋਰ ਪੱਕੀ ਪਟਾਈ ਦੇ ਜਿਹੜੇ ਲਾਉਣੇ ਆਲੂਆਂ ਦੇ, ਉਹ ਵੀ ਲਾਉਣੇ ਆ। ਫਿਰ ਵਹਾਈ ਕਰਦਾ ਨਹੀਂ ਅੱਜ, ਨਾਲ ਨਾਲ ਵਹਾਈ ਕਰੀ ਜਾਣੀ, ਨਾਲ ਨਾਲ ਉੱਧਰ ਝੋਨਾ ਵੱਢ ਹੋਈ ਜਾਂਦਾ। ਦੂਈ ਦਾ ਅਠਾਈ ਫੁੱਟੀ ਦਾ ਸਮਝ ਲਓ ਭਰ ਗਈ, ਇੱਕ ਦੋ ਟਾਪੇ ਪੈਣੇ ਹੋਰ, ਨੌ ਖੇਤਾਂ 'ਚ ਭਰ ਗਈ ਉਹ ਪੂਰੀ। ਤੇ ਚੱਲਦਾ ਅੱਜ ਆਹ ਇੱਧਰ। ਹੁਣ ਟੂ ਵੀਲ ਆ, ਪਹਿਲਾਂ ਫੋਰ ਵੀਲ 'ਚ ਪਾਉਂਦੇ ਸੀਗੇ, ਹੁਣ ਟੂ ਵੀਲ ਚੈੱਕ ਕਰਦੇ ਆ ਕਿੰਨਾ ਫਰਕ ਆ। ਹੁਣ ਫੋਰ ਵੀਲ ਤੋਂ ਬਿਨਾਂ ਹੀ ਆ, ਟੂ ਵੀਲ ਤੇ ਚੱਲਦਾ। ਚੱਕਰ ਤਾਂ ਤੋੜਦਾ ਥੋੜੇ ਜਿਹੇ। ਹੁਣ ਫੋਰ ਵੀਲ ਦੇਖੋ, ਫੋਰ ਵੀਲ 'ਚ ਚੈੱਕ ਕਰੋ ਫਰਕ। ਲਓ ਜੀ, ਫੋਰ ਵੀਲ 'ਚ ਫਰਕ ਬਹੁਤ ਆ ਟੂ ਵੀਲ 'ਚ ਫੋਰ ਵੀਲ 'ਚ। ਟੂ ਵੀਲ 'ਚ ਤਾਂ ਬਹੁਤ ਚੱਕਰ ਤੋੜੇ ਨੇ ਪਹਿਲਾਂ ਪਹਿਲਾਂ ਹਾਈ ਚੱਲਦਾ ਪਿਆ ਇੱਕੀ ਹਲਾਂ ਤੇ। ਵਾਹੁੰਦੇ ਅੱਜ ਜਿੰਨੇ ਖੇਤ ਵਾਹ ਹੁੰਦੇ ਇਹਦੇ ਨਾਲ। ਉੱਧਰ ਨੌ ਖੇਤ ਆਪਣੇ ਵੱਢ ਹੋ ਗਏ ਸਾਰੇ ਜਿੰਨੇ ਸੀਗੇ, ਤੇ ਸਮਝ ਲਓ ਭਰੇਗੀ ਟਰੈਲੀ ਆਲਮੋਸਟ, ਇੱਕ ਅੱਧਾ ਟਾਪਾ ਪਊਗਾ ਹੋਰ, ਬਾਕੀ ਦੇਖਦੇ ਜਾ ਕੇ ਉੱਧਰ। ਤੇ ਇਸ ਤੋਂ ਬਾਅਦ ਭਰਦੇ ਅਠਾਰਾਂ ਫੁੱਟੀ ਪਰਲੇ ਖੇਤਾਂ 'ਚ ਜਾ ਕੇ, ਤੇ ਨਾਲੋਂ ਨਾਲ ਚੱਲੀ ਜਾਂਦੀ ਵਾਹੀ ਇੱਧਰ। ਜਾਂ ਮੀਡੀਅਮ ਆ ਤੇ ਲਿਫਟ ਆਪਣੀ ਕਾਲੀ ਲੀਵਰ ਪੂਰਾ ਥੱਲੇ ਆ ਤੇ ਲਾਲ ਅੱਧਾ ਉੱਪਰ ਆ। ਇੱਕੀ ਹਲ ਵਾ, ਦੇਖਦੇ ਆ ਕਿੰਨਾ ਕੁ ਤੋੜਦਾ ਚੱਕਰ। ਦੂਜਾ ਮੀਡੀਅਮ ਆ ਦੂਜਾ।
ਪੰਦਰਾਂ ਸੌ ਚੱਕਰ ਤੇ ਪੂਰਾ। ਆਹ ਖੇਤ ਵਾਹ ਹੋ ਗਏ ਆਪਣੇ, ਤੇ ਹੁਣ ਚੱਲਦੇ ਆ ਪਰਲੇ ਖੇਤਾਂ ਜਿੱਧਰੋਂ ਮਸ਼ੀਨ ਚੱਲਦੀ ਆ, ਟਰੈਕਟਰ ਖੜਾ ਆਪਣਾ, ਉੱਧਰਲੇ ਖੇਤਾਂ 'ਚ ਚੱਲਦੇ ਆ ਹੁਣ, ਤੇ ਉੱਧਰਲੇ ਖੇਤ ਵਾਹੁੰਦੇ ਆ ਜਾ ਕੇ। ਖੇਤ ਆ ਪਰੇ ਉਹ ਵੱਢਣ ਚੱਲੇ ਆ ਉੱਧਰ, ਹੁਣ ਆਪਾਂ ਵਾਹੁਣੇ ਆ ਇੱਧਰ ਛੇ ਕੁ ਖੇਤ ਵਾਹੁਣੇ ਹੋਰ। ਤੇ ਤੇਲ ਥੋੜਾ ਜਿਹਾ ਭਰਾ ਕੇ ਲਿਆਉਣਾ ਪੈਣਾ, ਕੇਰੀ ਪੈਣੀ ਆ ਦੋ, ਆਪਾਂ ਤੇਲ ਭਰਾ ਕੇ ਲੈ ਕੇ ਆਉਂਦੇ ਆ। ਤੇ ਵਾਹੀ ਜਾਂਦਾ ਕੰਮ ਚੱਲੀ ਜਾਂਦਾ, ਦੂਜੇ ਮੀਡੀਅਮ 'ਚ ਬਹੁਤ ਸੋਹਣਾ ਚੱਲਦਾ। ਲਓ ਜੀ, ਇੱਕ ਵਾਰ ਖੇਤ ਵਾਹ ਹੋ ਗਏ ਆਪਣੇ, ਤੇ ਤੇਲ ਹੋ ਗਿਆ ਖਤਮ, ਥੋੜਾ ਹੀ ਸੀਗਾ, ਤੇ ਹੁਣ ਲੈ ਕੇ ਆਉਂਦੇ ਆ ਭਰ ਕੇ ਘਰੋਂ ਤੇਲ, ਡੋਰ ਪਾਉਣੀ ਆ ਹੁਣ। ਤੇ ਉੱਧਰ ਚੱਲੀ ਜਾਂਦੀ ਮਸ਼ੀਨ ਆਪਣੀ, ਤੇ ਦੂਆ ਟਰੈਕਟਰ ਵੱਡਾ ਚਲੇ ਗਿਆ ਘਰ ਨੂੰ, ਤੇ ਆਪਾਂ ਵੀ ਨਿਕਲਦੇ ਆ ਹੁਣ, ਤੇਲ ਭਰ ਕੇ ਆਉਂਦੇ ਆ, ਤੇਲ ਭਰਾ ਕੇ ਆ ਕੇ ਪਾਉਂਦੇ ਆ ਫਿਰ। ਲਓ ਜੀ, ਆਪਣੀ ਵਾਹੀ ਦਾ ਕੰਮ ਹੋ ਗਿਆ ਖਤਮ, ਤੇ ਹੁਣ ਖੋਲਦੇ ਆ ਫਾਲੇ, ਜਾ ਕੇ ਪਾਉਂਦੇ ਆ ਹੋਰ। ਤੇ ਬਾਕੀ ਕੰਬਾਈਨ ਤਾਂ ਚੱਲ ਗਈ ਸੀ, ਵੱਢਿਆ ਨਹੀਂ, ਥੋੜਾ ਹਲਦੀ ਰੋਗ ਯਾਰ ਜ਼ਿਆਦਾ ਸੀਗਾ, ਤੇ ਰਾਤ ਨੂੰ ਫਿਰ ਕਹਿੰਦੇ ਵੱਢਣਾ ਨਹੀਂ, ਦਿਨੇ ਵੱਢਾਂਗੇ, ਕੱਲ੍ਹ ਨੂੰ ਨਹੀਂ ਹੋਰ ਕਿਤੇ ਚੱਲਣੀ ਆ, ਤੇ ਪਰਸੋਂ ਨੂੰ ਦੇਖਦੇ ਆ ਆਪਣੇ ਵੱਢਦੇ ਆ। ਤੇ ਬਾਕੀ ਆਲੂਆਂ ਦੀ ਤਿਆਰੀ ਲੱਗੇ ਹੁਣ ਕਰਨ। ਤੇ ਬਾਕੀ ਰਹੀ ਇਹਦੀ ਇੱਕ ਵੀਡੀਓ ਪਾਵਾਂਗੇ ਐਨ ਡਿਟੇਲ 'ਚ ਕਿ ਦੂਏ ਟਰੈਕਟਰ ਨਾਲੋਂ ਕੀ ਡਿਫਰੈਂਸ ਆ, ਕੀ ਨਵਾਂ ਐਡ ਆਨ ਕੀਤਾ, ਤੇ ਉਹਦੀ ਵੀ ਇੱਕ ਡਿਫਰੈਂਟ ਜਿਹੀ ਵੀਡੀਓ ਬਣਾ ਲਵਾਂਗੇ ਇੱਕ ਬਣਾ ਕੇ। ਲਓ ਜੀ, ਫਾਲੇ ਖੋਲਦੇ ਆ, ਪਲਟਵੇਂ ਹਲ ਪਾ ਲਏ ਆ, ਹੁਣ ਪਾਉਂਦੇ ਆ ਇਹਨਾਂ ਖੇਤ ਕੱਲ੍ਹ ਨੂੰ। ਤੇ ਅੱਜ ਦਾ ਵਲੋਗ ਕਰਦੇ ਆ ਇੱਥੇ ਐਂਡ, ਤੇ ਫਿਰ ਮਿਲਦੇ ਆ ਜੇ ਕੱਲ੍ਹ ਨੂੰ ਵਲੋਗ ਟਾਈਮ ਲੱਗਿਆ ਤਾਂ ਵਲੋਗ ਬਣਾਵਾਂਗੇ। ਹਾਂ, ਇਹ ਪਲਟਵੇਂ ਹਲਾਂ ਨਾਲ ਵਾਹੁਣਾ ਹੁਣ, ਤੇ ਫਿਰ ਮਿਲਦੇ ਆ ਫਿਰ ਅਗਲੇ ਵਲੋਗ 'ਚ, ਜੁੜੇ ਰਹੋ।